ਗਾਜਰ ਹਰੀਆਂ ਮਿਰਚਾਂ ਦਾ ਅਜਿਹਾ ਅਚਾਰ ਤਿਆਰ ਕੀਤਾ ਜੀ, ਸਾਲਾਂ ਤੱਕ ਖਰਾਬ ਨਹੀਂ ਹੋਊਗਾ ਤੇ ਟੇਸਟੀ ਹੱਦੋਂ ਵੱਧ ਬਣੂਗਾ। ਜਿਹੜੇ ਲੋਕ ਕਹਿ ਦਿੰਦੇ ਨੇ ਸਾਨੂੰ ਗਾਜਰਾਂ ਦਾ ਅਚਾਰ ਵਧੀਆ ਨਹੀਂ ਲੱਗਦਾ, ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਖਾ ਲਿਓ, ਤੁਹਾਨੂੰ ਨਾਨ ਵੈਜ ਤੇ ਕੋਈ ਵੀ ਦਾਲ ਸਬਜ਼ੀ, ਮੈਂ ਕਹਿੰਦਾ ਮਟਰ ਪਨੀਰ ਵੀ ਚੰਗਾ ਨਹੀਂ ਲੱਗਣਾ, ਉਹ ਵੀ ਫਿੱਕਾ ਪਊ ਇਹਦੇ ਅੱਗੇ। ਦੋ ਕਿਲੋ ਵਧੀਆ ਗਾਜਰਾਂ ਲੈ ਕੇ, ਧੋ ਕੇ, ਛਿੱਲ ਕੇ ਇਹਨਾਂ ਦਾ ਅਗਲਾ ਪਿਛਲਾ ਜਿਹੜਾ ਹਿੱਸਾ ਉਹ ਆਪਾਂ ਨੇ ਕੱਢ ਦੇਣਾ। ਗਾਜਰਾਂ ਵਧੀਆ ਤਰੀਕੇ ਦੀਆਂ ਹੋਣ, ਮੋਟੀਆਂ ਹੋਣ, ਨਰੜਾ ਘੱਟ ਹੋਵੇ। ਇਸ ਤੋਂ ਬਾਅਦ ਇਹਨਾਂ ਦੇ ਵਿੱਚ ਇਸ ਤਰੀਕੇ ਨਾਲ ਕੱਟ ਲਾਉਣੇ ਨੇ। ਕੱਟਣ ਦੀ ਇਹਦੀ ਵਿਧੀ ਸਭ ਤੋਂ ਜ਼ਿਆਦਾ ਜਿਹੜੀ ਜ਼ਬਰਦਸਤ ਹੈ, ਆਹ ਤਰੀਕੇ ਦੀ ਜਿਹੜੀ ਵਿਧੀ ਹੈ, ਇਹਦੇ ਨਾਲ ਤੁਸੀਂ ਇਹਨੂੰ ਕੱਟਣਾ ਹੈ। ਇਹਦੇ ਜਿਹੜੇ ਪੀਸ ਨੇ ਇੰਨੇ ਨੇ ਕਿ ਤੁਸੀਂ ਵੱਡੇ ਇਹਦੇ ਪੀਸ ਬਣਾਉਣੇ ਨੇ, ਬਾਹਲੇ ਵੱਡੇ ਪੀਸ ਨਹੀਂ ਬਣਾਉਣੇ। ਸਾਰੀਆਂ ਗਾਜਰਾਂ ਨੂੰ ਵਧੀਆ ਤਰੀਕੇ ਨਾਲ ਕੱਟ ਕੇ ਇਸ ਤੋਂ ਬਾਅਦ ਦੋ ਘੰਟਿਆਂ ਵਾਸਤੇ ਧੁੱਪੇ ਰੱਖ ਦਿਓ, ਇਹਨਾਂ ਦੇ ਵਿੱਚ ਤੁਪਕਾ ਪਾਣੀ ਦਾ ਨਹੀਂ ਰਹਿਣਾ ਚਾਹੀਦਾ। ਇਸ ਤੋਂ ਬਾਅਦ ਸਾਰੀਆਂ ਗਾਜਰਾਂ ਜਦੋਂ ਆਪਣੀਆਂ ਸੁੱਕ ਜਾਣ, ਇਹਨਾਂ ਨੂੰ ਤੁਸੀਂ ਚੁੱਪ ਕਰਕੇ ਸਾਰੀਆਂ ਨੂੰ ਕੰਚ ਦੇ ਮਰਤਬਾਨ ਦੇ ਵਿੱਚ ਪਾ ਲਿਓ, ਠੀਕ ਹੈ। ਅੱਧਾ ਕਿਲੋ ਆਪਾਂ ਨੂੰ ਹਰੀਆਂ ਮਿਰਚਾਂ ਚਾਹੀਦੀਆਂ ਨੇ, ਉਹ ਆਪਾਂ ਧੋ ਕੇ ਪਹਿਲਾਂ ਸੁਕਾਈਆਂ ਹੋਈਆਂ ਨੇ। ਇਹਨਾਂ ਨੂੰ ਆਪਾਂ ਨੇ ਦੋ ਫਾੜ ਕਰ ਲੈਣਾ ਇਸ ਤਰੀਕੇ ਨਾਲ, ਬਸ ਦੋਨੇ ਪਾਸੋਂ ਇਹਨਾਂ ਨੂੰ ਕੱਟ ਲੈਣਾ, ਦੋ ਹਿੱਸੇ ਬਣਾ ਲੈਣੇ ਨੇ ਆਪਾਂ ਨੇ ਹਰੀਆਂ ਮਿਰਚਾਂ ਦੇ। ਨਾਲ ਹੀ ਆਪਾਂ ਹਰੀਆਂ ਮਿਰਚਾਂ ਕੰਚ ਦੇ ਮਰਤਬਾਨ 'ਚ ਐਡ ਕਰਾਂਗੇ। ਅੱਧਾ ਲੀਟਰ ਆਪਾਂ ਸਰ੍ਹੋਂ ਦਾ ਤੇਲ ਹੈ ਕਿਸੇ ਕੜਾਹੀ ਦੇ ਵਿੱਚ ਚੰਗੇ ਤਰੀਕੇ ਨਾਲ ਰੱਖ ਦਾਂਗੇ ਜੀ, ਵਧੀਆ ਤਰੀਕੇ ਨਾਲ ਇਹਨੂੰ ਉਬਾਲਣਾ ਹੈ। ਦੋ ਚਮਚੇ ਇਹਦੇ ਵਿੱਚ ਪਾਉਣੇ ਨੇ ਆਪਾਂ ਨੇ ਜਿਹੜਾ ਆਪਣਾ ਦੇਸੀ ਨਮਕ ਹੁੰਦਾ, ਘਰਾਂ ਦੇ ਵਿੱਚ ਆਪਾਂ ਆਮ ਵਰਤਦੇ ਹਾਂ। ਇਸ ਤੋਂ ਬਾਅਦ ਇੱਕ ਚਮਚਾ ਆਪਾਂ ਨੇ ਪਾਉਣਾ ਇਹਦੇ ਵਿੱਚ ਲਾਲ ਮਿਰਚਾਂ ਦਾ, ਇੱਕ ਚਮਚਾ ਪਾਉਣਾ ਆਪਾਂ ਨੇ ਇਹਦੇ ਵਿੱਚ ਹਲਦੀ ਦਾ। ਇਸ ਤੋਂ ਬਾਅਦ ਇੱਕ ਚਮਚਾ ਇਹਦੇ ਵਿੱਚ ਐਡ ਕਰਾਂਗੇ ਆਪਾਂ ਜੀਰੇ ਦਾ ਤੇ ਅੱਧਾ ਕੁ ਚਮਚਾ ਪਾਵਾਂਗੇ ਇਹਦੇ ਵਿੱਚ ਆਪਾਂ ਧਨੀਆ ਪਾਊਡਰ, ਇੱਕ ਚਮਚਾ ਮੇਥੀ ਦਾਣਾ, ਇੱਕ ਚਮਚਾ ਸੌਂਫ ਦਾ, ਥੋੜ੍ਹੀ ਜਿਹੀ ਇਹਦੇ ਵਿੱਚ ਹਿੰਗ ਐਡ ਕਰਾਂਗੇ, ਇੱਕ ਚਮਚਾ ਰਾਈ ਦਾ ਆਪਾਂ ਇਹਦੇ ਵਿੱਚ ਐਡ ਕਰਾਂਗੇ, ਇੱਕ ਚਮਚਾ ਇਹਦੇ ਵਿੱਚ ਆਪਾਂ ਪਾਵਾਂਗੇ, ਠੀਕ ਹੈ, ਅੰਬਚੂਰ ਦਾ ਪਾਊਡਰ, ਇੱਕ ਚਮਚਾ ਇਹਦੇ ਵਿੱਚ ਪਾਵਾਂਗੇ ਆਪਾਂ ਕਲੌਂਜੀ ਦਾ। ਇਸ ਤੋਂ ਬਾਅਦ ਸਾਰਾ ਮਟੀਰੀਅਲ ਚੰਗੇ ਤਰੀਕੇ ਨਾਲ ਵਧੀਆ ਤਰੀਕੇ ਨਾਲ ਮਿਕਸ ਕਰ ਲਓ। ਗੈਸ ਚੁੱਲ੍ਹਾ ਇਸ ਤੋਂ ਬਾਅਦ ਬੰਦ ਕਰ ਦੇਣਾ ਤੁਸੀਂ ਜਦੋਂ ਕਿ ਤੇਲ ਕੇਰਾਂ ਕੱਢ ਜੇ। ਇਸ ਤੋਂ ਬਾਅਦ ਤੇਲ ਨੂੰ ਠੰਡਾ ਜਿਹਾ ਕਰਕੇ, ਬਾਹਲਾ ਨਜਾਇਜ਼ ਠੰਡਾ ਨਾ ਹੋਵੇ, ਬਸ ਕੋਸਾ ਜਿਹਾ ਹੋਵੇ, ਤਾਂ ਕਿ ਤੁਹਾਡਾ ਮਰਤਬਾਨ ਹੈ ਫੁੱਟੇ ਨਾ। ਇਹਦੇ ਵਿੱਚ ਡਾਇਰੈਕਟ ਆਪਾਂ ਐਵੇਂ ਦੀ ਐਵੇਂ ਸਾਰਾ ਜਿੰਨਾ ਵੀ ਆਪਣੇ ਕੋਲੇ ਤੇਲ ਹੈ, ਜਿੰਨਾ ਇਹ ਮਸਾਲਾ ਹੈ, ਸਾਰਾ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਤੇ ਮਿਕਸ ਸਾਰਾ ਆਪਾਂ ਇਹਦੇ ਵਿੱਚ ਹੀ ਕਰਾਂਗੇ। ਇਹ ਅਚਾਰ ਤੁਹਾਡਾ ਦਸ ਦਿਨਾਂ ਦੇ ਵਿੱਚ ਬਣ ਕੇ ਬਿਲਕੁਲ ਖਾਣਯੋਗ ਹੋ ਜਾਊਗਾ। ਤੇਲ ਨਾਲ ਇਹਨੂੰ ਵਧੀਆ ਭਰ ਕੇ ਰੱਖਣਾ, ਤੇਲ ਤੁਹਾਡਾ ਇਹਦੇ 'ਚ ਉੱਪਰ ਤੱਕ ਹੋਣਾ ਚਾਹੀਦਾ, ਇੰਨਾ ਖਾਸ ਧਿਆਨ ਰੱਖਿਓ। ਕੜਛੀ ਨਾਲ ਹੁਣ ਵਧੀਆ ਤਰੀਕੇ ਨਾਲ ਮਸਾਲਾ ਸਾਰਾ ਇਹਦੇ ਵਿੱਚ ਮਿਕਸ ਕਰ ਦਾਂਗੇ ਆਪਾਂ। ਇਹਦੇ 'ਚ ਤੇਲ ਥੋੜ੍ਹਾ ਜਿਹਾ ਵੱਧ ਪੈਂਦਾ, ਉੱਪਰ ਤੱਕ ਰਹਿੰਦਾ। ਇਸ ਤੋਂ ਬਾਅਦ ਦੋ ਨਿੰਬੂ ਕੱਟ ਕੇ ਜਿੰਨਾ ਉਹਨਾਂ ਦੇ ਵਿੱਚ ਰਸ ਹੋਊਗਾ ਸਾਰਾ ਆਪਾਂ ਉਹ ਇਹਦੇ 'ਚ ਐਡ ਕਰ ਦਾਂਗੇ ਤੇ ਵਧੀਆ ਤਰੀਕੇ ਨਾਲ ਦੁਬਾਰਾ ਫੇਰ ਆਪਾਂ ਇਹਨੂੰ ਮਿਕਸ ਕਰ ਲਾਂਗੇ। ਗਾਜਰ ਦਾ ਤੇ ਮਿਰਚ ਦਾ ਹਰੀ ਦਾ ਅਚਾਰ ਹੈ ਜਿਹੜਾ ਤੁਹਾਡੀ ਸਿਹਤ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਹੈ। ਗਾਜਰ ਦਾ ਅਚਾਰ ਤੁਹਾਡੀ ਸਿਹਤ ਨੂੰ ਬਹੁਤ ਜ਼ਿਆਦਾ ਤਾਕਤਵਰ ਬਣਾਉਂਦਾ ਹੈ। ਹੁਣ ਮਰਤਬਾਨ ਨੂੰ ਆਪਾਂ ਚੰਗੇ ਤਰੀਕੇ ਨਾਲ ਹਿਲਾ ਕੇ ਮਿਕਸ ਕਰ ਦਾਂਗੇ। ਅਚਾਰ ਤੁਹਾਡਾ ਬਣ ਕੇ ਬਿਲਕੁਲ ਰੈਡੀ ਹੈ। ਵੀਡੀਓ ਚੰਗੀ ਲੱਗੀ ਇੱਕ ਲਾਈਕ, ਸ਼ੇਅਰ ਤੇ ਕਮੈਂਟ।